ਮੇਰਾ ਨਾਮ ਹਰਜਿੰਦਰ ਕੌਰ ਜੀ ਗੱਲਬਾਤ ਹੋਈ ਤੇ ਕਿੱਥੇ ਹੋਈ ਸਰ ਮੈਨੂੰ ਗੱਲ ਕੋਈ ਪਤਾ ਨਹੀਂ ਹੈ ਘਰੋਂ ਆਈ ਐ ਸਵੇਰੇ ਬੜੀ ਸੋਣੀ ਤਿਆਰ ਹੋ ਕੇ ਆਈ ਐ ਨਾ ਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਜੀ ਨਾ ਬੇਟੀ ਦਾ ਸੰਦੀਪ ਕੌਰ ਕਿੱਥੇ ਆਈ ਸੀ ਇੱਥੇ ਕਾਲਜ ਆਈ ਸਰ ਕਾਲਜ ਵਾਈਪਗ ਅੱਛਾ ਕਿਵੇਂ ਬਣਦੀ ਜੀ ਇਨਫੋਰਮੇਸ਼ਨ ਦਿੰਦੀ ਤਾਂ ਹਾਂ ਜੀ ਕੀ ਹੋਇਆ ਵਾ ਸਰ ਮੈਨੂੰ ਮੈਡਮਾਂ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਤੇ ਮੇਰਾ ਹਨੀ ਸਿਰ ਤੇ ਮੈਂ ਆਪ ਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹ ਨਹੀਂ ਨਾ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਤਰਾ ਇਹਨਾਂ ਮੈਨੇ ਝੂਠ ਮਾਰਿਆ ਕਿ ਛੇਤੀ ਆ ਜਾਓ ਤੇ ਸੱਟ ਬਹੁਤ ਲੱਗੀ ਆ ਤੇ ਸਰ ਮੈਂ ਆ ਗਈ ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ ਲੋ ਦਾ ਕਰਨ ਦੀ ਸਰੋ ਲੋ ਦਾ ਕਰਨ ਦੀ ਹਾਂਜੀ ਸਾਰਾ ਪਤਾ ਨਹੀਂ ਸਾਰਾ ਅੰਨਿਤ ਕੋਈ ਪਤਾ ਨਹੀਂ ਆਂਦੇ ਤਰਨ ਕਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਇੱਥੇ ਦੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇੱਥੇ ਇੱਕ ਬਿਨਾ ਸਕਿਉਰਟੀ ਤੋਂ ਕਿੱਦ ਤਰ੍ਹਾਂ ਕੋਈ ਅੰਦਰ ਆ ਸਕਦਾ ਇੱਕ ਗੋਲੀ ਵੀ ਹੁਣ ਫੇ ਕਿੱਥੇ ਗਈ ਆ ਅੰਦਰ ਹੀ ਭੇਟੀ ਮੈਨੂੰ ਸਰ ਮਿੰਤੋਂ ਤਾਂ ਮੂੰਗ ਨਹੀਂ ਵਿਖਾਇਆ ਜੇ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਕਿਉਰਟੀ ਦੇ ਹੋਏ ਕਾਲਜ ਚੱਲ ਰਏ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਆ ਕੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਹਾਨੂੰ ਇਹਨਾਂ ਦੇ ਸਭ ਸਖਤ ਤੋਂ ਸਖਤ ਕਾਰਵਾਈ ਹੋਣਾ ਸੀ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਆ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਤਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਉਹ ਕਿੱਥੋਂ ਲੈ ਗਿਆ ਕਿਦਾਂ ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੋਹਰਬਾਰਾ ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੇ ਬਣਦੀ ਕਾਰਵਾਈ ਜੀ ਕੀਤੀ ਜਾਵੇ ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਰ-ਵਾਰ ਉਹਦੇ ਲੱਗੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਟ ਹੋਈ ਪਈ ਹੈ ਗੋਲੀ ਲ ਤਾਨੂੰ ਪੁਲਿਸ ਦੇ ਕੋਈ ਜਾਣਕਾਰੀ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਡੇ ਹਾਂਜੀ ਕੀ ਕਾਰਨ ਕੀ ਲੱਗਦਾ ਵੀ ਕਾਰਨ ਸਰ ਕੋਈ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ ਵੱਡਾ ਸਕੂਲ ਹੁਣ ਕਾ ਕਿ ਤੁਹਾਨੂੰ ਪੁਲਿਸ ਸੰਸਾਰ ਵੀ ਦੇ ਦੇ ਕੋਈ ਬਟ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਹੈ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਕੁਝ ਸਹੀਏ ਕਿ ਤੁਸੀਂ ਤੁਹਾਡੀ ਕੀ ਸਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ 12 19 ਸਾਲ ਦੇ ਕਰੀਬ 19 ਦੇ ਸਾਲ ਦੇ ਕਰੀਬ ਉਹਦੀ ਉਮਰ ਆਈ ਉਹ ਲੋ ਦਾ ਕਰਦੀ ਨਿਸ਼ਾਰਾ ਬਣਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ ਸਾਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਬਿਲਕੁਲ ਛੋਟਾ ਕਿਹੜੇ ਪਿੰਡ ਚ ਹਾਂਜੀ ਇਹ ਉਸਮਾ ਕਾਲਜ ਆ ਜੀ ਸਰ ਮਾ ਬਾਏ ਹਾਂ ਤੇ ਸਾਨੂੰ ਨੂੰ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਲਾ ਆਫ ਕਾਲਜ ਐਥੇ ਉਸਮੇ ਐਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੇ ਨੇ ਕਲਾਸ ਚ ਪੜਦੇ ਆ ਫਰਸਟ ਇਅਰ ਦੇ ਸਟੂਡੈਂਟ ਆ ਤੇ ਉਹਨੇ ਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਤੇ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਆ ਜਿਹਨੂੰ ਹਸਪੀਟਲ ਲੈ ਜੇ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਆ ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗੱਲੋਂ ਇਹ ਹੋ ਅਜੇ ਕੋਈ ਕਲੀਅਰ ਨਹੀਂ ਹੋਇਆ ਅਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ ਸਰ ਕੋਈ ਐਰ ਸੀ ਵੈਪਨ ਸੀ ਕੋਈ ਉਹ ਆ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮੰਗਾਈਆਂ ਉਹਦੇ ਹਿਸਾਬ ਨਾਲ ਸਾਰਾ ਫੈਸਲਾ ਲੜਕੀ ਸਰ ਡੈੱਡ ਬੋਡੀ ਡੈੱਡ ਬੋਡੀ ਲੜਕੀ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕੋਈ ਪਰਿਸ਼ਾਨੀ ਨਹੀਂ ਸਰ ਕੋਈ ਨਹੀਂ ਵੇਚਿਆ ਨਾ ਸਕਿਉਰਟੀ ਵੀ ਕਰਾ ਤੇ ਲਗਾਈ ਆ ਪਰ ਹੁਣ ਪਤਾ ਨਹੀਂ ਬਾਕੀ ਬਾਅਦ ਚ ਦੇਖਦੇ ਆ ਦੇਖਦੇ ਆ ਆਪਾਂ ਸਾਰਾ ਇਹ ਤਵਦੀਸ਼ ਦੇ ਵਿੱਚ ਕੀ ਹੁੰਦਾ ਸਮ ਨਹੀਂ ਅਜੇ ਕੁਝ ਨਹੀਂ ਪਤਾ ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਉਹ ਅਸੀਂ ਚੈੱਕ ਕਰਾ ਲਈਨੇ